ਜੋ ਗੁਰੂ ਘਰ ਤੁਸੀਂ ਦੇਖ ਰਹੇ ਹੋ, ਤੁਹਾਨੂੰ ਲੱਗ ਰਿਹਾ ਹੋਊ ਕਿ ਮੈਂ ਪੰਜਾਬ ਦੇ ਕਿਸੇ ਸ਼ਹਿਰ ਜਾਂ ਪਿੰਡ ਦੇ ਵਿੱਚ ਖੜਾ, ਪਰ ਮੈਂ Canada ਦੇ ਵਿੱਚ ਖੜਾ, Canada ਦੇ ਪ੍ਰੋਵਿੰਸ ਅਲਬਰਟਾ ਦੇ ਵਿੱਚ ਖੜਾ। ਇਹ ਗੁਰੂ ਘਰ ਅਲਬਰਟਾ ਦੇ ਵਿੱਚ ਮੌਜੂਦ ਆ।
ਉੱਨੀ ਸੌ ਛਿਆਸੀ ਦੇ ਵਿੱਚ ਇਹ ਜ਼ਮੀਨ ਖਰੀਦੀ ਸੀ। ਨੜਿੰਨਵੇਂ ਦੇ ਵਿੱਚ ਇਹ ਮਤਲਬ ਬਾਬਾ ਜੀ ਦਾ ਆਸਣ ਤਿਆਰ ਹੋਇਆ ਪਹਿਲਾਂ, ਫਿਰ ਬਾਬਾ ਜੀ ਇੱਥੇ ਆ ਕੇ ਫਿਰ ਬਾਬਾ ਜੀ ਨੇ ਇਹਦਾ ਟੱਕ ਲਾਇਆ, ਫਿਰ ਇਹ ਬਿਲਡਿੰਗ ਸ਼ੁਰੂ ਹੋਈ।
ਹੂੰ ਹੂੰ ਹੂੰ
ਪਚਾਨਵੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਫਿਰ ਇੱਧਰ ਵਿੱਚ ਪ੍ਰਕਾਸ਼ ਕੀਤੇ।
ਪ੍ਰਕਾਸ਼ ਕੀਤੇ।
ਇੰਡੀਆ ਇੰਡੀਆ ਤੋਂ ਮਿਸਤਰੀ ਲਿਆਂਦੇ ਸੀ, ਚਾਰ ਚਾਰ ਪੰਜ ਮਿਸਤਰੀ ਦੇ ਤੋਂ ਲਿਆਂਦੇ ਸੀ।
ਅੱਛਾ ਜੀ।
ਹਾਂ, ਉਹ ਫਿਰ ਸਾਰੇ ਮਿਸਤਰੀ ਇੱਥੇ ਕੰਮ, ਸਾਰੀ ਬਿਲਡਿੰਗ ਉਹਨਾਂ ਦੇ ਹੱਥੀਂ ਬਣੀ।
ਹਾਂ।
ਤੇ ਫਿਰ ਉਸ ਤੋਂ ਬਾਅਦ ਜਿਹਨਾਂ ਹੁਣ ਉਹਨਾਂ ਵਿੱਚੋਂ ਜਾਣੀ ਇੱਕ ਸਿੰਘ ਭਿੰਦਰ ਸਿੰਘ, ਉਹ ਅਜੇ ਅਜੇ ਲਾਈਵ ਨੇ ਤੇ ਉਹ ਇੱਥੇ ਸੇਵਾ ਕਰਦੇ ਆ ਅਜੇ ਵੀ।
ਅੱਛਾ, ਉਹ
ਇਹ ਸਾਰਾ ਕੰਮ ਹੱਥੀਂ ਸੰਗਤ ਨੇ, ਵਲੰਟੀਅਰ ਮੁੰਡੇ ਇੰਗਲੈਂਡ ਤੋਂ ਆ ਕੇ ਆਉਂਦੇ ਸੀਗੇ, ਵੈਨਕੂਵਰ ਤੋਂ ਆਉਂਦੇ ਸੀ, ਟੋਰਾਂਟੋ ਤੋਂ ਆਉਂਦੇ ਸੀ, ਜਿੱਥੇ ਜਿੱਥੇ ਬਾਬਾ ਜੀ ਦੇ ਪਿਆਰ ਵਾਲੀ ਸੰਗਤ ਬੈਠੀ ਆ, ਉਹ ਸਾਰੀ ਸੰਗਤ ਬਾਬਾ ਜੀ ਦੇ ਪਿਆਰ ਵਾਲੀ ਇੱਥੇ ਆ ਕੇ ਸੇਵਾ ਕਰਦੀ ਸੀ।
ਹਾਂ ਹਾਂ ਹਾਂਜੀ
ਤੜਕਿਓਂ ਜਦੋਂ ਸਾਢੇ ਤਿੰਨ ਵਜੇ ਮਹਾਰਾਜ ਪ੍ਰਕਾਸ਼ ਹੁੰਦੇ ਆ, ਫਿਰ ਚਾਰ ਵਜੇ ਸੁਖਮਨੀ ਸਾਹਿਬ ਸ਼ੁਰੂ ਹੁੰਦੀ ਆ, ਤੇ ਫਿਰ ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਆਸਾ ਦੀ ਵਾਰ ਦਾ ਕੀਰਤਨ ਹੁੰਦਾ।
ਜੀ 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 ਜੀ।
ਜਦੋਂ ਆਸਾ ਦੀ ਵਾਰ ਦੀ ਕੀਰਤਨ ਦਾ ਸਮਾਪਤੀ ਹੋ ਜਾਂਦੀ ਆ, ਫਿਰ ਜਦ ਹੀ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋ ਜਾਂਦਾ। ਬਹੁਤ ਸੰਗਤ ਆਉਂਦੀ ਹੈ, ਬਾਬਾ ਜੀ ਦੀ ਬਹੁਤ ਕਿਰਪਾ ਵਾ।
ਹੂੰ
ਮਤਲਬ ਪਹਿਲਾਂ ਪਹਿਲਾਂ ਬਹੁਤ ਥੋੜ੍ਹੀ ਸੀ, ਜਦੋਂ ਉਦੋਂ ਕਮਿਊਨਿਟੀ ਵੀ ਛੋਟੀ ਸੀ।
ਕਮਿਊਨਿਟੀ ਛੋਟੀ ਸੀ, ਹਾਂ।
ਹੁਣ ਤਾਂ ਸੰਗਤ ਬਾਬਾ ਜੀ ਦੀ ਕਿਰਪਾ ਦੇ ਨਾਲ ਆਲ ਦਾ ਟਾਈਮ, ਹਰ ਟਾਈਮ ਇੱਕ ਬੰਦਾ ਪ੍ਰਸ਼ਾਦ ਤੇ ਬੈਠਾ ਰਹਿੰਦਾ, ਸਾਰਾ ਦਿਨ ਸੰਗਤ ਆਈ ਜਾਂਦੀ, ਸਾਰਾ ਦਿਨ ਸੰਗਤ ਆਈ ਜਾਂਦੀ ਹੈ।
ਸੰਗਤ ਆਈ ਜਾਂਦੀ ਹੈ, ਹਾਂ। ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜੋ ਗੁਰੂ ਘਰ ਤੁਸੀਂ ਦੇਖ ਰਹੇ ਹੋ, ਤੁਹਾਨੂੰ ਲੱਗ ਰਿਹਾ ਹੋਊ ਕਿ ਮੈਂ ਪੰਜਾਬ ਦੇ ਕਿਸੇ ਸ਼ਹਿਰ ਜਾਂ ਪਿੰਡ ਦੇ ਵਿੱਚ ਖੜਾ, ਪਰ ਤੁਸੀਂ ਬਿਲਕੁਲ ਗਲਤ ਸੋਚ ਰਹੇ ਹੋ। ਮੈਂ Canada ਦੇ ਵਿੱਚ ਖੜਾ, Canada ਦੇ ਪ੍ਰੋਵਿੰਸ ਅਲਬਰਟਾ ਦੇ ਵਿੱਚ ਖੜਾ ਤੇ ਇਹ ਗੁਰੂ ਘਰ ਅਲਬਰਟਾ ਦੇ ਵਿੱਚ ਮੌਜੂਦ ਆ। ਸੋ ਇਸ ਤਰ੍ਹਾਂ ਦੀ ਬਿਲਡਿੰਗ, ਇਹ ਬਿਲਡਿੰਗ ਦੀ ਜਿੰਨੀ ਕੁ ਸਾਨੂੰ ਜਾਣਕਾਰੀ ਹੈ ਕਿ ਉੱਨੀ ਸੌ ਛਿਆਸੀ ਦੇ ਵਿੱਚ ਇਸ ਗੁਰੂ ਘਰ ਦੀ ਇਮਾਰਤ ਨੂੰ ਬਣਾਉਣ ਵਾਸਤੇ ਜਿਹੜੀ ਸ਼ੁਰੂਆਤ ਕੀਤੀ ਗਈ ਤੇ ਉਸ ਤੋਂ ਬਾਅਦ ਸੰਗਤ ਦੇ ਸਹਿਯੋਗ ਨਾਲ ਇਹ ਗੁਰੂ ਘਰ ਸੁਸ਼ੋਭਿਤ ਕੀਤਾ ਗਿਆ। ਜਿਹੜਾ ਨਾਨਕਸਰ ਜਿਹੜਾ ਗੁਰੂ ਘਰ ਦੇ ਨਾਮ ਨਾਲ ਇਸ ਨੂੰ ਜਾਣਿਆ ਜਾਂਦਾ ਹੈ ਤੇ ਤੁਹਾਨੂੰ ਇਸ ਗੁਰੂ ਘਰ ਦੀ ਪੂਰੀ ਜਾਣਕਾਰੀ ਦਿੰਦੇ ਆ, ਕਦੋਂ ਇਹ ਸੁਸ਼ੋਭਿਤ ਹੋਇਆ, ਕਿਵੇਂ ਇਸ ਗੁਰੂ ਘਰ ਨੂੰ ਬਣਾਇਆ ਗਿਆ, ਉਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੇਵਾਂਗੇ।
ਆਓ ਮੇਰੇ ਨਾਲ।
ਬਾਬਾ ਜੀ ਦੇ ਹਜੇ ਵੀ ਹੁਣ ਜਿਵੇਂ ਕੱਲ੍ਹ ਨੂੰ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ, ਕੱਲ੍ਹ ਨੂੰ ਉੱਥੇ ਸਾਰੀ ਇੱਧਰ ਪਹਿਲਾਂ ਭੋਗ ਪੈਣਗੇ, ਭੋਗ ਪੈ ਕੇ ਦਰਬਾਰ 'ਚ ਫਿਰ ਸਾਰੀ ਸੰਗਤ ਉੱਥੇ ਜਾਊਗੀ ਆਸਣ 'ਚ, ਉੱਥੇ ਬੈਠ ਕੇ ਬਾਬਾ ਜੀ ਦੀ ਕੁਰਸੀ ਕੋਲੇ ਬੈਠ ਕੇ ਸੰਗਤ ਹਰਜਸ ਕਰਦੀ ਆ ਤੇ ਦਰਸ਼ਨ ਕੀਤੇ ਕਰਦੇ ਆ।
ਅੱਛਾ ਜੀ, ਠੀਕ ਹੈ ਜੀ। ਹਾਂਜੀ। ਹੂੰ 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 ਮੈਂ ਉਹਨਾਂ ਨੂੰ ਯਾਦ ਕੀਤਾ ਜਾਂਦਾ।
ਹਾਂ, ਸਾਰੇ ਉੱਥੇ ਦਰਸ਼ਨ ਕਰਦੇ ਆ।
ਹੂੰ। ਅੱਛਾ, ਉਹ ਬਿਲਡਿੰਗ ਵੀ ਇਹਦੇ ਨਾਲ ਹੀ ਬਣੀ ਸੀ, ਇਕੱਠੀ ਹੀ ਬਣੀ ਸੀ ਇਹ?
ਐ ਹਾਂ, ਪਹਿਲਾਂ ਉਹ ਬਣਾਈ ਸੀ ਬਾਬਾ ਵੈਨਕੂਵਰ, ਫਿਰ ਬਾਬਾ ਜੀ ਉਹ ਪਹਿਲਾਂ ਬਾਬਾ ਜੀ ਘਰਾਂ 'ਚ ਆ ਕੇ ਰਹਿੰਦੇ, ਮਤਲਬ ਆਸਣ ਲਾਉਂਦੇ ਹੁੰਦੇ ਸੀ।
ਪਹਿਲਾਂ ਉਹ ਬਣਾਈ ਸੀ। ਹੂੰ ਹੂੰ ਹੂੰ।
ਫਿਰ ਬਾਬਾ ਜੀ ਫਿਰ ਵਾਸਤੇ ਇਹ ਬਿਲਡਿੰਗ ਬਣਾਈ ਹੱਥ, ਫਿਰ ਬਾਬਾ ਜੀ ਇਹ 'ਚ ਆ ਕੇ ਰਹਿਣ ਲੱਗੇ।
ਅੱਛਾ ਜੀ। ਹਾਂਜੀ।
ਫਿਰ ਇਹ ਜਦ ਬਾਬਾ ਜੀ ਇਹ 'ਚ ਆ ਕੇ ਰਹਿਣ ਲੱਗੇ, ਫਿਰ ਉਸ ਤੋਂ ਬਾਅਦ ਫਿਰ ਇਹਦਾ ਟੱਕ ਲਾਇਆ ਗੁਰਦੁਆਰੇ ਦਾ, ਫਿਰ ਲਾ ਕੇ ਇਹਨੂੰ ਗੁਰਦੁਆਰਾ ਸ਼ੁਰੂ ਕੀਤਾ।
ਹੂੰ। ਅੱਛਾ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਹੁਣ ਕਿੱਦਾਂ ਕਿਹੜੇ ਸਾਲ 'ਚ ਜ਼ਮੀਨ ਖਰੀਦੀ, ਕਿਵੇਂ, ਉਹ ਥੋੜ੍ਹਾ।
ਇਹ ਉੱਨੀ ਸੌ ਛਿਆਸੀ ਦੇ ਵਿੱਚ ਇਹ ਜ਼ਮੀਨ ਖਰੀਦੀ ਸੀਗੀ।
ਠੀਕ ਹੈ ਜੀ।
ਹਾਂ, ਫਿਰ ਨੜਿੰਨਵੇਂ ਦੇ ਵਿੱਚ ਇਹ ਮਤਲਬ ਬਾਬਾ ਜੀ ਦਾ ਆਸਣ ਤਿਆਰ ਹੋਇਆ ਪਹਿਲਾਂ।
ਹੂੰ
ਨੜਿੰਨਵੇਂ ਦੇ ਵਿੱਚ ਆਸਣ ਤਿਆਰ ਹੋਣ ਤੋਂ ਬਾਅਦ ਫਿਰ ਬਾਬਾ ਜੀ ਇੱਥੇ ਆ ਕੇ ਫਿਰ ਬਾਬਾ ਜੀ ਨੇ ਇਹਦਾ ਟੱਕ ਲਾਇਆ, ਫਿਰ ਇਹ ਬਿਲਡਿੰਗ ਸ਼ੁਰੂ ਹੋਈ।
ਹੂੰ ਹੂੰ ਹੂੰ। ਅੱਛਾ, ਫਿਰ ਇਹ ਬਿਲਡਿੰਗ ਬਣੀ ਹੈ।
ਹਾਂ, ਪਚਾਨਵੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਫਿਰ ਇੱਧਰ ਵਿੱਚ ਪ੍ਰਕਾਸ਼ ਕੀਤੇ ਪੂਰੇ ਫਰੰਟ ਗੈਲਰੀ 'ਚ।
ਪ੍ਰਕਾਸ਼ ਕੀਤੇ, ਹਾਂਜੀ। ਠੀਕ ਹੈ ਜੀ।
ਅਜੇ ਮਗਰਲਾ ਦਰਬਾਰ ਆ, ਉਹ ਹੁਣ ਮੈਨੂੰ ਪੱਕਾ ਨਹੀਂ ਪਤਾ ਵੀ ਕਿਹੜੇ ਸੰਨ 'ਚ ਅਸੀਂ ਤਿਆਰ ਕੀ ਮੂਵ ਹੋਏ ਇੱਧਰਲੇ ਪਾਸੇ, ਪਰ ਪਚਾਨਵੇਂ ਦੇ ਵਿੱਚ ਜਿਹੜਾ ਛੋਟਾ ਦਰਬਾਰ ਆ ਉਹ 'ਚ ਹੋਏ ਸੀ।
ਹੂੰ ਹੂੰ। ਸਾਰੇ ਫਿਰ ਮਿਸਤਰੀ ਵਗੈਰਾ ਇੰਡੀਆ ਤੋਂ?
ਇਹ ਇੰਡੀਆ ਤੋਂ ਮਿਸਤਰੀ ਲਿਆਂਦੇ ਸੀ, ਚਾਰ ਚਾਰ ਪੰਜ ਮਿਸਤਰੀ ਦੇ ਤੋਂ ਲਿਆਂਦੇ ਸੀਗੇ।
ਅੱਛਾ ਜੀ।
ਹਾਂ, ਉਹ ਫਿਰ ਸਾਰੇ ਮਿਸਤਰੀ ਇੱਥੇ ਕੰਮ, ਸਾਰੀ ਬਿਲਡਿੰਗ ਉਹਨਾਂ ਦੇ ਹੱਥੀਂ ਬਣੀ।
ਹਾਂ।
ਤੇ ਫਿਰ ਉਸ ਤੋਂ ਬਾਅਦ ਜਿਹਨਾਂ ਹੁਣ ਉਹਨਾਂ ਵਿੱਚੋਂ ਜਾਣੀ ਇੱਕ ਸਿੰਘ ਭਿੰਦਰ ਸਿੰਘ, ਉਹ ਅਜੇ ਅਜੇ ਲਾਈਵ ਨੇ ਤੇ ਉਹ ਇੱਥੇ ਸੇਵਾ ਕਰਦੇ ਆ ਅਜੇ ਵੀ।
ਅੱਛਾ ਉਹ ਅੱਛਾ ਜੀ ਵੀ ਕਰਦੇ ਜੀ।
ਹਾਂ, ਆਹ ਸਾਰੀ ਟਾਇਲ ਵਗੈਰਾ ਉਹਨਾਂ ਨੇ ਲਾਈ ਆ ਤੇ ਅੰਦਰਲਾ ਜਿਹੜਾ ਦਰਬਾਰ ਦੇ ਵਿੱਚ ਡੈਕੋਰੇਸ਼ਨ ਸਾਰੀ ਇਹ ਵੀ ਉਹਨਾਂ ਦੇ ਹੱਥੀਂ ਹੋਈ ਆ।
ਹੂੰ ਹੂੰ। ਉਹਨਾਂ ਨੇ ਕੀਤੀ ਇੱਥੇ।
ਹਾਂ, ਤੇ ਬਾਕੀ ਜਿਹੜੀ ਜਿਹੜਾ ਕੰਸਟਰਕਸ਼ਨ ਦੀ ਲੁੱਕ ਆਫਟਰ ਆ ਸਾਰੀ, ਜਿਵੇਂ ਕੰਧਾਂ ਸਾਰੀਆਂ, ਨਕਸ਼ਾ ਤਾਂ ਚਲੋ ਬਣਾਇਆ ਹੀ ਆ, ਤੇ ਦਾ ਨਕਸ਼ਾ ਵੀ ਮਹਾਰਾਜ ਨੇ, ਬਾਬਾ ਜੀ ਜਿਹਨੂੰ ਅਸੀਂ ਬਾਬਾ ਹਰਨੇਕ ਸਿੰਘ ਨੂੰ ਪਿਆਰ ਦੇ ਨਾਲ ਸਾਰੇ ਮਹਾਰਾਜ ਕਹਿੰਦੇ ਆ, ਉਹਨਾਂ ਦੇ ਦੱਸਣ ਮੁਤਾਬਕ ਇਹ ਸਾਰਾ ਨਕਸ਼ਾ ਬਣਿਆ ਸਾਰਾ, ਹਨਾ।
ਜੀ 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 ਜੀ। ਹੂੰ ਹੂੰ ਹੂੰ। ਨਕਸ਼ਾ ਬਣਿਆ। ਹੂੰ।
ਤੇ ਵੀ ਇਹ ਐਕਚੁਅਲੀ ਇਹ ਸੱਚਖੰਡ ਦਾ ਨਕਸ਼ਾ ਵਾ
ਅੱਛਾ, ਠੀਕ ਹੈ ਜੀ।
ਯਾ ਇਹ ਜਾਣੀ ਵੀ ਵੀ ਮਤਲਬ ਸੱਚਖੰਡ ਹੀ ਆ ਇਹ ਅਸਲ, ਹਨਾ।
ਹਾਂ, ਨਹੀਂ ਚਲੋ, ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹੈ ਉਹ ਜਗ੍ਹਾ ਸੱਚਖੰਡ ਹੀ ਹੈ।
ਹਾਂ, ਸੱਚਖੰਡ ਹੀ ਆ, ਹਨਾ, ਸੱਚਖੰਡ ਹੀ ਆ।
ਹਾਂ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ।
ਤੇ ਪਰ ਸਾਰੀ ਕੰਸਟਰਕਸ਼ਨ ਆ ਜਿਹੜੀ ਬਾਬਾ ਜੀ ਹਰਨੇਕ ਸਿੰਘ ਜੀ ਉਹਨਾਂ ਦੇ ਹੱਥੀਂ ਹੋਈ ਆ।
ਜਿਵੇਂ ਤੁਸੀਂ ਇੱਕ ਚੀਜ਼ ਦੱਸੀ ਵੀ ਕੋਈ ਵੀ ਇੱਥੇ ਜਿਹੜੀ ਜਿੰਨੀ ਵੀ ਬਿਲਡਿੰਗ ਬਣੀ, ਇਹਦੇ ਤੇ ਲੇਬਰ ਨਹੀਂ ਯੂਜ਼ ਕੀਤੀ ਜਾਂ ਲੇਬਰ ਨਹੀਂ ਲੈ।
ਨਹੀਂ ਨਹੀਂ, ਲੇਬਰ ਯੂਜ਼ ਕੀਤੀ ਆ ਅਸੀਂ, ਕੋਈ ਕੰਪਨੀ ਹਾਇਰ ਨਹੀਂ ਕੀਤੀ, ਕੋਈ ਕੰਪਨੀ ਹਾਇਰ ਨਹੀਂ ਕੀਤੀ।
ਹਾਂ। ਅੱਛਾ, ਕੰਪਨੀ ਨਹੀਂ ਹਾਇਰ ਕੀਤੀ।
ਸਾਰਾ ਕੰਮ ਹੱਥੀਂ ਸੰਗਤ ਨੇ, ਵਲੰਟੀਅਰ ਮੁੰਡੇ ਇੰਗਲੈਂਡ ਤੋਂ ਆ ਕੇ ਆਉਂਦੇ ਸੀਗੇ, ਵੈਨਕੂਵਰ ਤੋਂ ਆਉਂਦੇ ਸੀ, ਟੋਰਾਂਟੋ ਤੋਂ ਆਉਂਦੇ ਸੀ, ਜਿੱਥੇ ਜਿੱਥੇ ਬਾਬਾ ਜੀ ਦੇ ਪਿਆਰ ਵਾਲੀ ਸੰਗਤ ਬੈਠੀ ਆ, ਉਹ ਸਾਰੀ ਸੰਗਤ ਬਾਬਾ ਜੀ ਦੇ ਪਿਆਰ ਵਾਲੀ ਇੱਥੇ ਆ ਕੇ ਸੇਵਾ ਕਰਦੀ ਸੀ।
ਹਾਂ ਹਾਂ। ਹਾਂਜੀ। ਹਾਂ ਹਾਂ ਹਾਂ।
ਤੇ ਮੁਖੀ ਸਾਡੇ ਬਾਬਾ ਜੀ ਸੀਗੇ ਹਰਨੇਕ ਸਿੰਘ ਜੀ ਹੁਣੀ ਮੂਹਰੇ ਹੁੰਦੇ, ਉਹ ਉਹਨਾਂ ਦੀ ਐਡਵਾਈਸ ਕੰਮ ਹੁੰਦਾ ਸੀਗਾ।
ਆ ਵੀ ਉਹਨਾਂ ਦੀ ਅਗਵਾਈ 'ਚ ਸਾਰਾ। ਹਾਂ ਹਾਂ।
ਤੇ ਕੰਮ ਸਾਰਾ ਜਾਣੀ ਹੱਥੀਂ ਹੋਇਆ, ਹੱਥੀਂ ਵਲੰਟੀਅਰ ਬੰਦਿਆਂ ਨੇ ਕੰਮ ਕੀਤਾ।
ਜੀ।
ਇਹਦੇ 'ਚ ਕੋਈ ਕੰਪਨੀ, ਕੰਸਟਰਕਸ਼ਨ ਕੰਪਨੀ ਨਹੀਂ ਹਾਇਰ ਕੀਤੀ।
ਆ ਵੀ ਆ ਵੀ ਆਪਾਂ ਕਿਸੇ ਦੇ ਸਹਾਰੇ ਕੰਮ ਕੀਤਾ ਜਾਂ।
ਹਾਂ, ਕੋਈ ਵੀ ਸਾਰੀ A to Z ਜਿੰਨਾ ਪਲੰਬਿੰਗ ਹੋਈ ਆ, ਹੀਟਿੰਗ ਹੋਈ ਆ, ਜਾਂ ਕਿੰਨੀ ਬਿਲਡਿੰਗ ਬਣੀ ਛੱਤ ਤੇ ਸਾਈ, ਸਾਰਾ ਕੰਮ ਤਿਆਰ ਹੋਇਆ।
ਹੂੰ ਹੂੰ। ਕੋਈ ਆ ਆਈਡੀਆ ਸੀਗਾ ਜੀ ਵੀ ਮਤਲਬ ਕਿੰਨਾ ਕੁ ਖਰਚਾ ਇਸ ਗੁਰੂ ਘਰ ਨੂੰ?
ਨੋ, ਜਿੰਨਾ ਆਈ ਗਿਆ ਲੱਗੀ ਗਿਆ।
ਸੰਗਤ ਦਾ, ਸੰਗਤ ਦੇ ਗੱਫੇ ਸੀ।
ਕੋਈ ਕੋਈ ਇਹਦੇ ਤੇ ਮੌਰਗੇਜ ਨਹੀਂ ਹੈਗੀ, ਕੋਈ ਲੋਨ ਨਹੀਂ ਹੈਗਾ।
ਹਾਂ ਹਾਂ।
ਜਿੱਦਾਂ ਆਈ ਗਿਆ ਬਾਬਾ ਜੀ ਦੀ ਕਿਰਪਾ ਦੇ ਨਾਲ ਓਨਾ ਲੱਗੀ ਗਿਆ। ਕਿਸੇ ਤੋਂ ਕੋਈ ਮੰਗਣ ਨਹੀਂ ਗਏ ਬਿਲਕੁਲ, ਕਦੇ ਕੋਈ ਉਗਰਾਹੀ ਨਹੀਂ ਕੀਤੀ ਵੀ ਜਾ ਕੇ ਕਿਤੇ ਉਗਰਾਹੀ ਕਰੀਏ ਵੀ ਵੀ ਪੈਸੇ ਭਾਈ ਗੁਰੂ ਘਰ ਬਣਾਉਣ ਲੱਗੇ ਆ।
ਹੂੰ। ਅੱਛਾ। ਹਾਂ। ਹਾਂਜੀ ਹਾਂਜੀ।
ਤੇ ਸੋ ਇਹ ਬਾਬਾ ਜੀ ਦੀ ਕਿਰਪਾ ਸੀਗੀ। ਬਾਬਾ ਜੀ ਕਹਿੰਦੇ ਸੀ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਜਿਹੜਾ ਸਾਰੀ ਦੁਨੀਆ ਨੂੰ ਦੇਣ ਵਾਲਾ ਪਦਾਰਥ ਬੈਠਾ, ਰਾਈਟ, ਉਹ ਮੰਗ ਕੇ ਉਹ ਮੰਗ ਕੇ ਕਿ ਬਣਾਈ ਤਾਂ ਫਿਰ ਕਾਹਦੀ ਬਣਾਈ?
ਹਾਂ।
ਇੱਥੇ ਤਾਂ ਸੰਗਤ ਨਹੀਂ, ਸੰਗਤ ਦੀ ਪੈਸਾ ਜਿਵੇਂ ਜਿਵੇਂ ਆਈ ਗਿਆ ਉਵੇਂ ਲੱਗੀ ਗਿਆ।
ਕਾਹਦੀ ਬਣਾਈ। ਉਹ ਮਿਲੇ ਤੇ ਮਤਲਬ ਜਾਣੀ ਕਿ ਇੰਨਾ ਪੁਰਾਣਾ ਹੁਣ ਹਨਾ, ਕਾਫੀ ਸਾਲ ਹੋ ਗਏ ਤੇ ਮਤਲਬ ਸੰਗਤ ਦਾ ਕਿੰਨਾ ਕੁ ਪਿਆਰ ਹੈ ਇੱਥੇ, ਕਿਹੜੇ ਕਿਹੜੇ ਦਿਹਾੜੇ ਜਿਹੜੇ ਤੁਸੀਂ ਮਨਾਉਂਦੇ ਹੋ?
ਅਸੀਂ ਤਾਂ ਅਖੰਡ ਪਾਠ ਤਾਂ ਸਾਡਾ ਮਤਲਬ ਵੀਕਐਂਡ ਤੇ, ਹਰ ਵੀਕਐਂਡ ਤੇ ਹੁੰਦਾ ਹੀ ਹੁੰਦਾ, ਚਾਹੇ ਕਿਸੇ ਦਾ ਬੁੱਕ ਹੋਵੇ ਚਾਹੇ ਨਾ ਹੋਵੇ।
ਜੀ।
ਅਸੀਂ ਜੇ ਨਹੀਂ ਕਿਸੇ ਹਰ ਵੀਕਐਂਡ ਤੇ ਫਰਾਈਡੇ ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ, ਸੰਡੇ ਭੋਗ ਪੈਂਦੇ ਆ।
ਅਖੰਡ ਪਾਠ ਸਾਹਿਬ ਦੇ ਭੋਗ ਪਾਉਣੀ ਪਾਉਣੀ ਆ।
ਤੇ ਜੇ ਕਿਸੇ ਦਾ ਬੁੱਕ ਨਹੀਂ ਹੈਗਾ ਤਾਂ ਫਿਰ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਸਾਰੇ।
ਜੀ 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 ਜੀ।
ਕਿਸੇ ਪਾਠੀ ਦੀ ਕੋਈ ਪੇ ਨਹੀਂ ਹੈਗੀ, ਸਾਰੇ ਪਾਠੀ ਸੇਵਾ ਕਰਨ ਆਪਣੇ ਆਪ ਆਉਂਦੇ ਆ।
ਸੇਵਾਦਾਰੀ ਨੇ। ਹਾਂ
ਆ ਸਭ ਸੇਵਾਦਾਰ ਆਪਣੇ ਆਪ ਆਉਂਦੇ ਆ।
ਹਾਂ।
ਹਾਂ, ਸਾਡੇ ਗ੍ਰੰਥੀਆਂ ਦੀ ਪਹਿਲਾਂ ਬਾਬਾ ਜੀ ਵੇਲੇ ਤਾਂ ਕੋਈ ਪੇ ਨਹੀਂ ਸੀ ਹੁੰਦੀ, ਹੁਣ ਪੇ ਹੈਗੀ ਆ, ਹੁਣ ਅਸੀਂ ਉਹਨਾਂ ਨੂੰ ਪੇ ਕਰਦੇ ਆ ਹੁਣ।
ਜੀ। ਅੱਛਾ ਅੱਛਾ ਅੱਛਾ। ਉਹਨਾਂ ਨੂੰ ਪੇ ਕਰਦੇ।
ਹਾਂ, ਪਹਿਲਾਂ ਉਦੋਂ ਨਹੀਂ ਸੀ ਹੁੰਦੀ, ਬਾਬਾ ਜੀ ਵੇਲੇ ਨਹੀਂ ਸੀ, ਹੁਣ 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 ਕਰਦੇ ਆ।
ਹੂੰ ਹੂੰ।
ਤੇ ਬਾਕੀ ਸੁਖਮਨੀ ਸਾਹਿਬ ਦਾ ਪਾਠ ਸਵੇਰੇ ਛੇ ਵਜੇ ਤੜਕਿਓਂ, ਜਦੋਂ ਸਾਢੇ ਤਿੰਨ ਵਜੇ ਮਹਾਰਾਜ ਪ੍ਰਕਾਸ਼ ਹੁੰਦੇ ਆ, ਫਿਰ ਚਾਰ ਵਜੇ ਸੁਖਮਨੀ ਸਾਹਿਬ ਸ਼ੁਰੂ ਹੁੰਦੀ ਆ।
ਜੀ ਜੀ ਜੀ। ਜੀ
ਤੇ ਫਿਰ ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਆਸਾ ਦੀ ਵਾਰ ਦਾ ਕੀਰਤਨ ਹੁੰਦਾ।
ਜੀ।
ਜਦੋਂ ਆਸਾ ਦੀ ਵਾਰ ਦੀ ਕੀਰਤਨ ਦਾ ਸਮਾਪਤੀ ਹੋ ਜਾਂਦੀ ਆ, ਫਿਰ ਜਦ ਹੀ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋ ਜਾਂਦਾ।
ਇੱਕ ਨਾ ਜਿਹੜੀ ਮੈਂ ਚੀਜ਼ ਦੇਖੀ, ਜਿਵੇਂ ਐਡਮਿੰਟਨ ਸ਼ਹਿਰ ਤੋਂ ਕਾਫੀ ਬਾਹਰ ਬਾਹਰ ਆ ਹਨਾ, ਕਾਫੀ ਮਤਲਬ ਸਾਈਡ ਨੂੰ ਜਾਂ ਕਹਿ ਲਓ, ਤੇ ਫਿਰ ਸੰਗਤ ਦਾ ਰੁਝਾਨ ਫਿਰ।
ਹਾਂਜੀ, ਸੰਗਤ ਬਹੁਤ ਆਉਂਦੀ ਆ, ਬਹੁਤ ਸੰਗਤ ਆਉਂਦੀ ਆ। ਬਾਬਾ ਜੀ ਦੀ ਬਹੁਤ ਕਿਰਪਾ ਵਾ।
ਹੂੰ।
ਮਤਲਬ ਪਹਿਲਾਂ ਪਹਿਲਾਂ ਬਹੁਤ ਥੋੜ੍ਹੀ ਸੀ, ਜਦੋਂ ਉਦੋਂ ਕਮਿਊਨਿਟੀ ਵੀ ਛੋਟੀ ਸੀ। ਹੁਣ ਤਾਂ ਸੰਗਤ ਬਾਬਾ ਜੀ ਦੀ ਕਿਰਪਾ ਦੇ ਨਾਲ ਆਲ ਦਾ ਟਾਈਮ, ਹਰ ਟਾਈਮ ਇੱਕ ਬੰਦਾ ਪ੍ਰਸ਼ਾਦ ਤੇ ਬੈਠਾ ਰਹਿੰਦਾ, ਸਾਰਾ ਦਿਨ ਸੰਗਤ ਆਈ ਜਾਂਦੀ, ਸਾਰਾ ਦਿਨ ਸੰਗਤ ਆਈ ਜਾਂਦੀ ਹੈ।
ਕਮਿਊਨਿਟੀ ਛੋਟੀ ਸੀ। ਹਾਂ। ਸੰਗਤ ਆਈ ਜਾਂਦੀ ਹੈ। ਹਾਂ ਹਾਂ।
ਪੂਰਨਮਾਸ਼ੀ ਨੂੰ ਬਹੁਤ ਇਕੱਠ ਹੁੰਦਾ। ਪੂਰਨਮਾਸ਼ੀ ਅਸੀਂ ਮਨ ਇੱਥੇ ਮਨਾਉਂਦੇ ਹਾਂ, ਕਿਉਂਕਿ ਬਾਬਾ ਨਾਨਕ ਸਿੰਘ ਜੀ ਵੇਲੇ ਤੋਂ ਪੂਰਨਮਾਸ਼ੀ ਦਾ ਸਮਾਗਮ ਨਾਨਕਸਰ ਦੇ ਵਿੱਚ ਹੁੰਦਾ।
ਜੀ ਜੀ ਜੀ। ਹਾਂ ਹਾਂ ਹਾਂ।
ਇੱਥੇ ਆਪਾਂ ਪੂਰਨਮਾਸ਼ੀ ਸ਼ਾਮ ਨੂੰ ਭੋਗ ਪੈਂਦੇ ਆ। ਪੂਰਨਮਾਸ਼ੀ ਨੂੰ ਸੰਗਤ ਬਹੁਤ ਹੁੰਦੀ ਹੈ, ਵੱਡਾ ਸਮਾਗਮ ਪੂਰਨਮਾਸ਼ੀ ਦਾ ਹੁੰਦਾ ਹਰ ਮਹੀਨੇ।
ਹਾਂ ਹਾਂ ਹਾਂ। ਹਾਂ।
ਤੇ ਬਾਕੀ ਬਸ ਲੋ ਬਾ ਆਪਣੇ ਬਾਬਾ ਨਾਨਕ ਸਿੰਘ ਜੀ ਦੀ ਬਰਸੀ ਵੇਲੇ ਅਸੀਂ ਸਾਡੇ ਸਮਾਗਮ ਚੱਲਦਾ ਪੂਰਾ।
ਹੂੰ। ਜੀ ਜੀ ਜੀ।
ਬਾਕੀ ਸਾਰੇ ਪੁਰਬ ਅਸੀਂ ਮਨਾਉਂਦੇ ਹਾਂ ਸਾਰੇ।
ਹੂੰ। ਅਸੀਂ ਵੀ ਜਿਵੇਂ ਨਾ ਜਿਵੇਂ ਟਰੱਕ ਤੇ ਆਉਂਦੇ ਜਾਂਦੇ ਆ, ਰਾਹ ਲੰਘਦੇ, ਸਾਨੂੰ ਪਤਾ ਲੱਗਿਆ ਨਹੀਂ, ਸਾਨੂੰ ਇਸ ਗੁਰੂ ਘਰ ਬਾਰੇ ਪਤਾ ਹੀ ਨਹੀਂ ਸੀ ਜਦੋਂ।
ਹਾਂ, ਨਹੀਂ, ਸਾਡਾ ਸਾਡੀ ਨਾਨਕਸਰ ਦੀ ਵੈਬਸਾਈਟ ਹੈਗੀ ਆ, ਉਹਦੇ ਤੇ ਪਾਇਆ ਹੋਇਆ ਇਹ।
ਹੂੰ। ਨਹੀਂ ਚਲੋ ਸ ਨਵੇਂ ਹੋਣ ਕਰਕੇ ਜਾਂ ਕਹਿ ਲਓ ਵੀ ਆਉਣ ਜਾਣ ਕਰਕੇ ਹੀ ਪਤਾ ਲੱਗਦਾ ਸੀਗਾ, ਨਹੀਂ ਅਦਰਵਾਈਜ਼ ਸਾਨੂੰ ਮਤਲਬ ਵੀ ਗੁਰੂ ਘਰ ਇੱਥੇ ਸੁਸ਼ੋਭਿਤ ਹੈ, ਕਿਉਂਕਿ ਹਾਂ ਹੋਰ ਕੈਲਗਰੀ ਹੈ ਜਿਵੇਂ ਹੈਗੇ ਆ ਸਾਰੇ ਗੁਰੂ ਘਰ ਆ, ਉਹਨਾਂ ਬਾਰੇ ਪਤਾ।
ਹਾਂ, ਅੱਛਾ, ਪਰ ਇਹ ਤੁਹਾਡਾ ਮਤਲਬ ਵੀ ਇਹ ਉਹਦੇ ਵਿੱਚ ਤੁਹਾਨੂੰ ਜਦੋਂ ਜਦੋਂ ਸਰਚ ਕਰਦੇ ਹੋ ਚਾਹੁੰਦਾ?
ਤੇ ਇਹ ਨਹੀਂ, ਸਰਚ ਸਰਚ ਵਾਲੀ ਨਹੀਂ, ਵੈਸੇ ਹੀ, ਕਿਉਂਕਿ ਜਦੋਂ ਆਪਾਂ ਕਿਤੇ ਵੀ ਖਰਾ ਜਦੋਂ ਆਪਾਂ ਕਿਸੇ ਸ਼ਹਿਰ 'ਚ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡਾ ਸਵਾਲ ਇਹੀ ਹੁੰਦਾ ਵੀ ਇੱਥੇ ਗੁਰੂ ਘਰ ਕਿੱਥੇ ਹੈ ਨੇੜੇ, ਹੈ ਨਾ। ਤੇ ਉਹ ਜਿਹੜੀ ਜਿਹੜੀ ਮਾਊਥ ਐਡਵਰਟਾਈਜ਼ਮੈਂਟ ਕਹਿ ਲਓ ਜਾਂ ਜਿਹੜੀ ਇੱਕ ਜਾਣਕਾਰੀ ਮਿਲਦੀ।
ਹਾਂ, ਉਹ ਆਪਾਂ ਆਪਾਂ ਕਰਦੇ ਨਹੀਂ ਗੇ, ਉਹ ਆਪਾਂ ਕਰਦੇ ਨਹੀਂ, ਐਡਵਰਟਾਈਜ਼ਮੈਂਟ ਬਿਲਕੁਲ ਨਹੀਂ ਕਰਦੇ, ਨਾ ਬਾਬਾ ਜੀ ਵੇਲੇ ਹੁੰਦੀ ਸੀ ਨਾ ਹੁਣ ਹੁੰਦੀ ਆ।
ਹਾਂ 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 ਹਾਂ
ਤੇ ਸਭ ਪ੍ਰੇਮ ਦੇ ਵਿੱਚ ਸੰਗਤ ਆਉਂਦੀ ਆ।
ਹਾਂ
ਹੁਣ ਦੇਖੋ ਤੁਸੀਂ ਆਹ ਬਾਬਾ ਜੀ ਪਰ ਆਪਣੇ ਸਾਡੇ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੇ ਤੇਰਾਂ ਜਨਵਰੀ ਨੂੰ ਆ ਬਾਬਾ ਮੇਹਰ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਤੇ ਅਸੀਂ ਅਠਾਈ ਤਰੀਕ ਤੋਂ ਲੜੀਵਾਰ ਅਖੰਡ ਪਾਠ ਤੋਰੇ ਹੋਏ ਆ ਵੀ ਉਹਨਾਂ ਦੇ ਪਿਆਰ ਦੇ ਵਿੱਚ, ਜਨਮ ਦਿਨ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ।
ਹੂੰ ਹੂੰ ਜੀ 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 ਜੀ
ਤੇ ਸਾਰੀਆਂ ਸੰਗਤਾਂ ਰੋਜ਼ ਆਉਂਦੀਆਂ, ਕਿੰਨੇ ਖੰਡ, ਤੇਰਾਂ ਅਖੰਡ ਪਾਠ ਹੋ ਗਏ, ਤੇ ਹੁਣ ਫਿਰ ਕਾ ਹੁਣ ਪੰਜ ਰੱਖੇ ਨੇ ਅੱਜ, ਹੁਣ ਅਠਾਰਾਂ ਅਖੰਡ ਪਾਠ ਸੀ।
ਜੀ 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 ਜੀ
ਜਿੱਦਾਂ ਜਾਣੀ ਨਿਤਨੇਮ ਦਾ ਪ੍ਰਭਾਵ ਹੈ ਇੱਥੇ, ਹੋਰ ਕੋਈ ਗੱਲ ਨਹੀਂ।
ਨਹੀਂ, ਬਿਲਕੁਲ ਬਿਲਕੁਲ ਠੀਕ ਹੈ ਜੀ।
ਬਾਕੀ ਇਹ ਗੁਰਦੁਆਰੇ ਦੇ ਵਿੱਚ ਮੇਨ ਚੀਜ਼ ਇਹ ਆ ਵੀ ਪੋਲੀਟਿਕਸ ਬਿਲਕੁਲ ਇਨਵੋਲਵ ਨਹੀਂ ਹੈਗੀ। ਕਿਸੇ ਪੋਲੀਟੀਸ਼ੀਅਨ ਨੂੰ ਅਸੀਂ ਦਰਬਾਰ 'ਚ ਬੋਲਣ ਨਹੀਂ ਦਿੰਦੇ, ਟਾਈਮ ਨਹੀਂ ਦਿੰਦੇ।
ਹੂੰ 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 ਹੂੰ
ਉਹ ਆ ਕੇ ਉਹ ਫਤਿਹ ਬੁਲਾ ਸਕਦਾ ਸੰਗਤ ਨੂੰ, ਪਰ ਆਪ ਇੱਕ ਵੋਟਾਂ ਦੀ ਗੱਲ ਨਹੀਂ ਕਰ ਸਕਦਾ।
ਜੀ,
ਐਸ ਗੁਰਦੁਆਰੇ ਦੇ ਵਿੱਚ ਪੋਲੀਟਿਕਸ ਦਾ ਕੋਈ ਮਤਲਬ ਨਹੀਂ।
ਰਾਈਟ।
ਬਿਨਾਂ ਨਿਤਨੇਮ ਤੋਂ ਦਰਬਾਰ ਦੇ ਵਿੱਚ ਕੋਈ ਸਪੀਚ ਨਹੀਂ ਦਿੱਤੀ ਜਾਂਦੀ ਵੀ ਕੋਈ ਐਵੇਂ ਲੈਕਚਰ ਦੇਈਏ ਅਸੀਂ ਜਾਂ ਕਰੀਏ।
ਹੂੰ ਹੂੰ
ਬਸ ਪ੍ਰੋਗਰਾਮ ਦੱਸਣਾ ਜਾਂ ਦੱਸਣਾ ਵੀ ਭਾਈ ਆਹ ਨਿਤਨੇਮ ਆਪਾਂ ਕਰਨੇ ਆ ਜਾਂ ਨਿਤ ਇਸ ਲੋਟ, ਬਸ ਨਿਤਨੇਮ ਹੀ ਮੇਨ ਚੀਜ਼ ਆ ਬਸ।
ਨਹੀਂ ਨਹੀਂ, ਚਾਹੀਦਾ ਵੀ ਇਹੀ ਹੈ ਜੀ, ਚਾਹੀਦਾ ਜਿੱਥੇ ਰਾਜਨੀਤੀ ਗਈ ਆ, ਰਾਜਨੀਤੀ ਨੇ ਕੰਮ ਖਰਾਬ ਹੀ ਕੀਤੇ ਹੈ।
ਹਾਂ, ਕਿਉਂਕਿ ਹਾਂ ਕਿਉਂਕਿ ਗੁਰੂ ਘਰ ਦੇ ਵਿੱਚ ਆ ਕੇ ਵੀ ਜੇ ਇਹੀ ਇੱਥੇ ਤਾਂ ਬਾਕੀ ਅਸੀਂ ਕਿਸੇ ਨੂੰ ਇੱਥੇ ਅਖਬਾਰ ਨਹੀਂ ਪੜ੍ਹਨ ਦਿੰਦੇ।
ਹੂੰ ਹੂੰ
ਅਸੀਂ ਕਹਿੰਦੇ ਵੀ ਨਿਤਨੇਮ ਕਰੋ, ਬਾਣੀ ਸੁਣੋ ਜਾਂ ਬਾਣੀ ਪੜ੍ਹੋ, ਬਸ ਬਸ ਉਦੋਂ ਬਿਨਾਂ ਕੋਈ ਗੱਲ ਨਹੀਂ ਜੀ।
ਪੜ੍ਹੋ ਬਸ।
ਹਾਂ,
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹ ਸਾਰੀ ਜਾਣਕਾਰੀ ਸਾਨੂੰ ਦਿੱਤੀ, ਕਿਉਂਕਿ ਕੋਸ਼ਿਸ਼ ਕਰਾਂਗੇ ਵੀ ਸੰਗਤ ਤੱਕ ਵੀ ਇਹ ਸਾਰੀ ਜਾਣਕਾਰੀ ਪਹੁੰਚੇ।
ਹਾਂਜੀ, ਵੀ thank you ਤੁਹਾਡਾ।
ਧੰਨਵਾਦ ਜੀ।
ਤੇ ਕਿਉਂਕਿ ਸਾਰਾ ਪ੍ਰੇਮ ਦੀ ਖੇਡ ਆ ਬਸ।
ਹਾਂਜੀ,
ਅੱਜ ਜਿੰਨਾ ਅੰਦਰ ਤੁਸੀਂ ਬਿਲਡਿੰਗ ਦੇਖੀ ਆ, ਤੁਸੀਂ ਪਿਕਚਰ ਮੂਵੀ ਲਈ ਆ, ਵਾਹ, ਸਭ ਪ੍ਰੇਮ 'ਚ ਬਣਿਆ ਹੋਇਆ ਹੈ।
ਜੀ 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 ਹਾਂ, ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਜੀ, ਤੇ ਬਹੁਤ ਖੁਸ਼ੀ ਹੋਈ, ਤੇ ਬਾਕੀ ਗੁਰੂ ਘਰ ਆ ਕੇ ਤਾਂ ਨਿਹਾਲ ਹੋਈ ਆ।
ਹਾਂ ਹਾਂ
ਹਾਂ ਹਾਂਜੀ, ਬਸ ਕੋਈ ਨਹੀਂ, ਥੱਲੇ ਜਾ ਕੇ ਛਕਦੇ ਹਾਂ।
ਹਾਂਜੀ, ਪ੍ਰਸ਼ਾਦਾ ਪਾਣੀ ਛਕਿਆ? ਹਾਂ, ਨਹੀਂ, ਹਾਂ, ਥੱਲੇ ਜਾ ਕੇ ਲੰਗਰ ਪ੍ਰਸ਼ਾਦਾ ਛਕ ਲਓ।